ਜੋ ਬਾਈਕ ਆ ਰਹੀ ਸੀ ਤੇ ਉਧਰੋਂ ਹੀ ਆਇਆ ਕੋਈ ਟਿਪਰ ਆਇਆ ਟਿਪਰ ਥੋੜਿਆ ਹੰਦਾ ਗਿਆ ਹੀ ਤੇ ਬਾਈਕ ਦੇ ਨਾਲ ਵੀ ਸਾਈਡ ਤੇ ਸਾਈਡ ਲੱਗੀ ਬਾਹ ਤੇ ਬਾਹ ਦੇ ਅੱਗੇ ਬਾਹ ਵੱਜੀ ਤੇ ਨਾਲ ਹੀ ਬਾਈਕ ਚਕੋ ਕੇ ਥੱਲੇ ਪੈ ਗਈ ਤੇ ਬੰਦਾ ਜਿਹੜਾ ਹੋਰਲੀ ਸਾਡੇ ਗਿਆ ਜਿਹੜਾ ਨਹੀਂ ਪੜੀ ਸਾਡੇ ਜੇ ਟਾਇਰ ਟੱਪ ਗਿਆ ਬਹੁਤ ਹੋਈ ਮੇਰਾ ਨਾਮ ਸ਼ਮੀ ਵਿਸ਼ੇਸ਼ ਤੇ ਮੈਂ ਬਲੌਗ ਦਾ ਪ੍ਰੈਜ਼ੀਡੈਂਟ ਆ ਭਾਜਪਾ ਦਾ ਇਹ ਬਹੁਤ ਹੀ ਮੰਦ ਭੱਗੀ ਘਟਨਾ ਆ ਆਏ ਦਿਨੀ ਸਾਡੇ ਇਲਾਕੇ ਵਿੱਚ ਬਹੁਤ ਘਾਸੇ ਹੋ ਰਿਹਾ ਐਕਸੀਡੈਂਟਲੀ ਹਾਸੇ ਚੋਰੀਆਂ ਨੇ ਘਟਨਾਵਾਂ ਇਸ ਦੇ ਵਿੱਚ ਪ੍ਰਸ਼ਾਸਨ ਨੂੰ ਜਾਗਰੂ ਹੋ ਕੇ ਸਾਰੇ ਲੋਕਾਂ ਨੂੰ ਜਾਗਰੂ ਹੋਣਾ ਚਾਹੀਦਾ ਇਹ ਜੋ ওভার ਸਪੀਡ ਨਾਲ ਨਸ਼ੇ ਦੇ ਵਿੱਚ ਤੇ ਜੋ ਟਿਪਰ ਚਾਲ ਵਿੱਚ ਟਿਪਰ ਚਲਾਉਂਦੇ ਆ ਉਹਦੇ ਨਾਲ ਇੱਕ ਆਮ ਨਾਗਰਿਕ ਜਿਹੜਾ ਉਹ ਘਰੋਂ ਆ ਕੇ ਆਪਣੇ ਆਪ ਨੂੰ ਸੇਫ ਮਹਿਸੂਸੀ ਕਰ ਰਿਹਾ ਇਹਦੇ ਵਿੱਚ ਮੈਂ ਹੀ ਮੰਨ ਕਰਦਾ ਹਾਂ ਕਿ ਜੋ ਇਹ ਮੰਦ ਭਾਗੀ ਘਟਨਾ ਹੋਈ ਆ ਇੱਕ ਤਾਂ ਬਹੁਤ ਦੁਖਦ ਘਟਨਾ ਹੈ ਤੇ ਇਹਦੇ ਦੇ ਇਹਦੇ ਖਿਲਾਫ ਨਹੀਂ ਜੇ ਕੋਈ ਐਕਸ਼ਨ ਪ੍ਰਸ਼ਾਸਨ ਵੱਲ ਲਿਆ ਜਾਏਗਾ ਤਾਂ ਅਸੀਂ ਇੱਕ ਹੋਰ ਬਰੋਗ ਸਰਕਾਰ ਦੇ ਵੀ ਤੇ ਪ੍ਰਸ਼ਾਸਨ ਦੇ ਵੀ ਇੱਥੇ ਚੱਕਾ ਜਾਮ ਕਰਾਂਗੇ ਜਿਹੜੀ ਤਰ੍ਹਾਂ ਇਹ ਤਾਂ ਇਹ ਤਾਂ ਸਾਡੇ ਕੋਲ ਜਿਹੜੀ ਇਹ ਤੁਹਾਡਿਆਂ ਨੇ ਪਤਾ ਲੱਗਾ ਕਿ ਉਹ ਤੁਹਾਡਿਆਂ ਦੇ ਰਾਜਾ ਸੋਮੀ ਸਸੰਗਰ ਤੋਂ ਸਸੰਗਰ ਤੋਂ ਦੋਨੇ ਵੀ ਆ ਰਹੇ ਵੀਰੇ ਜਿਹਦੇ ਕਰਕੇ ਜੋ ਮੈਨੂੰ ਇੱਥੇ ਪਤਾ ਲੱਗਾ ਲੋਕਾਂ ਤੋਂ कि आके ਉਹਨਾਂ ਨਾਲ ਲੱਗ ਕੇ ਪਿੱਛੋਂ ਹੋਰਸ ਵੀ ਟੇਪਰ ਆਇਆ ਤੇ ਉਹਨਾਂ ਨਾਲ ਟੱਕਰ ਲਾ ਕੇ ਉਹ ਲੇਡੀਜ਼ ਹੀ ਤਾਂ ਮੌਕੇ ਤੇ ਡੈਥ ਹੋ ਗਈ ਆ ਤੇ ਜਿਹੜੇ ਉਹਨਾਂ ਦੇ ਹਸਬੰਦ ਆ ਜਾਂ ਪਤਾ ਨਹੀਂ ਕੋਣ ਆ ਉਹਨਾਂ ਦੇ ਰਿਲੇਟਿਵ ਸੀਗੇ ਉਹ ਪ੍ਰਸ਼ਾਸਨ ਨੇ ਹਸਪੀਟਲ ਰੈਫਰ ਕੀਤੇ ਆ ਉਹਦੇ ਬਾਰੇ ਜਾਣਕਾਰੀ ਪ੍ਰਸ਼ਾਸਨ ਦੇ ਚੱਲ ਮੈਂ ਐਸੇ ਗੁਰਵਿੰਦਰਜੀਤ ਸਿੰਘ 18 ਹਜਪੁਰ ਅੱਜ ਇੱਕ ਟੈਲੀਫੋਨ ਥਾਣੇ ਮਸੂਲ ਹੋਇਆ ਵੀ ਬਸਟੈਂਡ ਹਜਪੁਰ ਤੇ ਇੱਕ ਐਕਸੀਡੈਂਟ ਹੋਇਆ ਜਿਸ ਤੇ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਜਾ ਕੇ ਦੇਖਿਆ ਇੱਕ ਲੇਡੀ ਵੀ ਮੌਕੇ ਤੇ ਆਸੋ ਵੀ ਮੋਟਰਸਾਈਕਲ ਤੇ ਵੱਡੇ ਟਿੱਪਾ ਦਾ ਐਕਸੀਡੈਂਟ ਹੋਇਆ ਇਹ ਜੋਈ ਪਤੀ ਪਤਨੀ ਰਾਧਾ ਸਵਾਮੀ ਸਾਤਸਨ ਬਾਪੇ ਦਾ ਪਿਆਸ ਦਾ ਸਾਤਸਨ ਸੌਣ ਕੇ ਆ ਰਹੇ ਆਪਣੇ ਪਿੰਡ ਟਾਡੇ ਘਟਵਾਲ ਨੂੰ ਜਾ ਰਹੇ ਸੀ ਬਸਟਰ ਦੇ ਬਿਲਕੁਲ ਉੱਪਰ ਇਹ ਐਕਸੀਡੈਂਟ ਹੋਇਆ ਰੇਖਾ ਰਾਣੀ ਦੀ ਮੌਕੇ ਤੇ ਮੌਤ ਹੋ ਗਈ ਅਰੇ ਉਹਦਾ ਪਤੀ ਜਿਹੜਾ ਜਗਮੋਹ ਸਿੰਘ ਉਹਦੇ ਸੱਟਾਂ ਲੱਗੀਆਂ ਉਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਬਾਕੀ ਅਰਨੇਰੀ ਕਾਰਵਾਈ ਜੋ ਵੀ ਉਹ ਬਾਅਦਸਾ ਦੇ ਆਉਣ ਤੇ ਜਿੱਦਾਂ ਵੀ ਕੰਕੂ ਹੋਏਗੀ ਐਕਸਲੈਂਟ ਕੋਚਿੰਗ ਪੁਆਇੰਟ ਇਨ ਆਇਲਸ ਐਂਡ ਸਪੋਕਨ ਇੰਗਲਿਸ਼ ਆਲਸੋ ਐਕਸਪਰਟ ਇਨ ਸਟੱਡੀ ਐਂਡ ਵਿਜ਼ਿਟਰ ਵੀਜ਼ਾ ਗਵਰਨਮੈਂਟ ਅਪਰੂਵ ਐਸਐਸ ਗਰੁੱਪ ਸੈਸ਼ਨ ਚੌਕ ਖੁਸ਼ਿਆਰਪੁਰ